ਤਾਂ ਲੈ ਵੀ ਮਿੱਤਰੋ, ਨਵੀਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ G S T ਨੂੰ ਲੈ ਕੇ। G S T ਦੀਆਂ ਸਰਕਾਰ ਨੇ ਦੋ ਸਲੈਬਾਂ ਰੱਖਤੀਆਂ, ਦੋ ਪ੍ਰਕਾਰ ਦੇ ਐਂ ਕਹ ਲਓ ਵੀ ਟੈਕਸ ਦੇ ਭਰਨ ਦੇ ਜਿਹੜੇ ਭਾਗ ਰੱਖਤੇ, ਕਰ ਦੇ ਭਾਗ ਰੱਖਤੇ। ਕਿਹੜੇ ਕਿਹੜੇ ਰਹਿ ਗਏ? ਪੰਜ ਪਰਸੈਂਟ ਰਹਿ ਗਿਆ ਤੇ ਅਠਾਰਾਂ ਪਰਸੈਂਟ। ਸਾਰੀਆਂ ਚੀਜ਼ਾਂ ਪੰਜ ਤੇ ਅਠਾਰਾਂ ਪਰਸੈਂਟ G S ਵਾਲੇ ਟੈਕਸ ਕਰ ਦੇ ਵਿੱਚ ਜਿਹੜੀਆਂ ਆਉਣਗੀਆਂ। ਇਸ ਤੋਂ ਬਾਅਦ ਨੱਬੇ ਪਰਸੈਂਟ ਇਹ ਚੀਜ਼ਾਂ ਜਿਹੜੀਆਂ ਸਸਤੀਆਂ ਹੋਣ ਜਾ ਰਹੀਆਂ ਨੇ। ਨਵੀਆਂ ਦਰਾਂ G S T ਦੀਆਂ ਜਿਹੜੀਆਂ ਉਹ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ। ਹੁਣ ਪੰਜ ਪਰਸੈਂਟ ਦੇ ਵਿੱਚ ਕਿਹੜੀਆਂ ਚੀਜ਼ਾਂ ਆ ਗਈਆਂ, ਅਠਾਰਾਂ ਪਰਸੈਂਟ ਦੇ ਵਿੱਚ ਕਿਹੜੀਆਂ ਚੀਜ਼ਾਂ ਆ ਗਈਆਂ, ਕਿਹੜੀ ਚੀਜ਼ ਤੇ ਕਿੰਨਾ ਜਿਹੜਾ ਹੁਣ ਟੈਕਸ ਲੱਗੂਗਾ, ਉਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਤੁਸੀਂ ਬਾਕੀਆਂ ਤੱਕ ਸ਼ੇਅਰ ਕਰ ਦਿਓ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਏਸੀ, ਟੀਵੀ ਤੇ ਜਿਹੜੇ ਵੀ ਇਲੈਕਟ੍ਰੋਨਿਕ ਉਤਪਾਦ ਨੇ, ਇਹ ਆਉਣਗੇ ਅਠਾਰਾਂ ਪਰਸੈਂਟ G S T ਦੇ ਦਾਇਰੇ ਦੇ ਵਿੱਚ। ਸੁੱਕੇ ਮੇਵੇ, ਅਚਾਰ, ਮੱਕੀ, ਖੰਡ ਅਤੇ ਖੰਡ ਦੇ ਕਿਊਬ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਆਉਣਗੀਆਂ ਪੰਜ ਪਰਸੈਂਟ G S T ਦੇ ਦਾਇਰੇ ਵਿੱਚ। ਇਸ ਤੋਂ ਇਲਾਵਾ ਸੀਮੈਂਟ ਤੇ ਜਿਹੜਾ ਪਹਿਲਾਂ ਅਠਾਈ ਪਰਸੈਂਟ G S T ਲੱਗਦਾ ਸੀ, ਹੁਣ ਜਿਹੜਾ ਸੀਮੈਂਟ ਆ ਗਿਆ ਅਠਾਰਾਂ ਪਰਸੈਂਟ ਵਾਲੇ 'ਚ, ਤਾਂ ਇਹਦੇ ਅਠਾਰਾਂ ਪਰਸੈਂਟ G S T ਜਿਹੜਾ ਲੱਗੂਗਾ। ਇਸ ਤੋਂ ਬਾਅਦ ਬਾਰਾਂ ਸੌ ਸੀਸੀ ਤੋਂ ਘੱਟ ਵਾਲੀਆਂ ਜਿਹੜੀਆਂ ਕਾਰਾਂ ਨੇ ਤੇ ਸਾਢੇ ਤਿੰਨ ਸੌ ਸੀਸੀ ਤੋਂ ਘੱਟ ਵਾਲੇ ਜਿਹੜੇ ਮੋਟਰਸਾਈਕਲ ਨੇ, ਤਾਂ ਇਹਨਾਂ ਤੇ G S T ਅਠਾਰਾਂ ਪਰਸੈਂਟ ਲੱਗੂਗਾ। ਇਸ ਤੋਂ ਇਲਾਵਾ ਜਿਹੜੇ ਦਰਮਿਆਨੇ ਆਕਾਰ ਦੀਆਂ ਕਾਰਾਂ ਨੇ, ਇਹਨਾਂ ਤੇ G S T ਦਰ ਜਿਹੜੀ ਉਹ ਚਾਲੀ ਪਰਸੈਂਟ ਰੱਖੀ ਗਈ ਹੈ। ਇਸ ਤੋਂ ਬਾਅਦ ਆ ਗਿਆ ਤੇਲ, ਸਾਬਣ, ਬਾਰ, ਟੁੱਥਪੇਸਟ, ਸਾਈਕਲ, ਟੇਬਲਵੇਅਰ, ਤਾਂ ਇਹਨਾਂ ਸਾਰੀਆਂ ਚੀਜ਼ਾਂ ਤੇ ਜਿਹੜਾ ਪੰਜ ਪ੍ਰਤੀਸ਼ਤ G S T ਲੱਗੂਗਾ। U H T ਦੁੱਧ, ਬ੍ਰੈਡ ਤੇ ਇਹਨਾਂ ਤੇ ਜਿਹੜਾ G S T ਹੈ ਉਹ ਜ਼ੀਰੋ ਹੋਵੇਗਾ। ਇਸ ਤੋਂ ਬਾਅਦ ਆ ਗਿਆ ਪਾਨ ਮਸਾਲਾ, ਸਿਗਰਟ ਤੇ ਹੋਰ ਜਿਹੜੀਆਂ ਚਮਕਦਾਰ ਚੀਜ਼ਾਂ ਨੇ, ਚਮਕਦਾਰ ਉਤਪਾਦ ਨੇ, ਇਹਨਾਂ ਤੇ ਚਾਲੀ ਪਰਸੈਂਟ G S T ਜਿਹੜਾ ਉਹ ਲਾਇਆ ਜਾਊਗਾ। ਇਸ ਤੋਂ ਬਾਅਦ ਲਗਜ਼ਰੀ ਉਤਪਾਦ ਆ ਗਏ, ਇਹਨਾਂ ਤੇ ਵੀ ਚਾਲੀ ਪਰਸੈਂਟ ਹੈ ਜਿਹੜਾ ਉਹ ਟੈਕਸ ਲੱਗੂਗਾ। ਇਸ ਤੋਂ ਇਲਾਵਾ ਤੰਬਾਕੂ ਤੇ ਤੰਬਾਕੂ ਨਾਲ ਸੰਬੰਧਿਤ ਜਿੰਨੇ ਵੀ ਉਤਪਾਦ ਨੇ, ਉਹਨਾਂ ਤੇ ਮੁਆਵਜ਼ਾ ਸੈਸ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਦੁਆਰਾ ਲਿਆ ਗਿਆ ਜਿਹੜਾ ਪੂਰਾ ਕਰਜ਼ਾ ਵਾਪਸ ਨਹੀਂ ਜਿਹੜਾ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਸੈਸ ਖਤਮ ਕਰ ਦਿੱਤਾ ਜਾਊ ਜਦੋਂ ਪੂਰਾ ਕਰਜ਼ਾ ਵਾਪਸ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕੈਫੀਨ ਵਾਲੇ ਪੀਣ ਵਾਲੇ ਜਿਹੜੇ ਪਦਾਰਥ ਨੇ ਤੇ ਕਾਰਬੋਨੇਟਡ ਪੀਣ ਵਾਲੇ ਪਦਾਰਥ ਨੇ, ਇਹ ਵੀ ਜਿਹੜੇ ਚਾਲੀ ਪਰਸੈਂਟ ਦੇ ਦਾਇਰੇ ਦੇ ਵਿੱਚ ਜਿਹੜੇ ਆਉਣਗੇ। ਤਾਂ ਇਹ ਸਾਰੀਆਂ ਨਵੀਆਂ ਦਰਾਂ ਦੋ ਸਲੈਬਾਂ ਨਾਲ G S T ਦੀਆਂ ਪੰਜ ਤੇ ਅਠਾਰਾਂ ਪਰਸੈਂਟ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ।